ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਇੱਕ ਨੀਲੀ ਰਾਵੀ ਦੀ ਝੋਟੀ ਲੈ ਕੇ ਆਏ ਹਾਂ, ਬਹੁਤ ਟੌਪ ਕਲਾਸ ਝੋਟੀ ਆ। ਤੇ ਇਹ ਝੋਟੀ ਪਿੰਡ ਜੰਗੀਆਣੇ 'ਚ ਖੜੀ ਆ ਤੇ ਇੱਥੇ ਅਸੀਂ ਵੈਕਸੀਨੇਸ਼ਨ ਦੇ ਤੌਰ ਤੇ ਆਏ ਸੀ ਤੇ ਮੈਨੂੰ ਝੋਟੀ ਬਹੁਤ ਚੰਗੀ ਲੱਗੀ ਤੇ ਮੈਂ ਕਿਹਾ ਵੀ ਵੀਰਾਂ ਨੂੰ ਬਰੀਡ ਬਾਰੇ ਵਿਖਾਉਂਦੇ ਆ ਵੀ ਜੇ ਇਹ ਵੀ ਕੋਈ ਚੰਗਾ ਟੀਕਾ ਭਾਲ ਕੇ ਭਰਾ ਸਕਦੇ ਆ। ਤੇ ਨੀਲੀ ਰਾਵੀ ਦੇ ਕਰੈਕਟਰ ਦੇਖ ਸਕਦੇ ਹੋ, ਬਹੁਤ ਸੋਹਣੀ ਫੇਸ ਕੁਆਲਿਟੀ, ਸਿੰਗਾਂ ਦੀ ਬਣਤਰ ਤੇ ਅੱਖਾਂ 'ਚ ਜਵਾਬ, ਦੋਨਾਂ ਅੱਖਾਂ 'ਚ ਬਹੁਤ ਸੋਹਣਾ ਜਵਾਬ ਆ। ਮਗਰਲੇ ਬੰਨੇ ਅੱਖਾਂ ਖੱਟੀਆਂ ਆ ਤੇ ਅਗਲੇ ਬੰਨੇ ਅੱਖਾਂ ਦੇ ਵਿੱਚ ਜਵਾਬ ਬਹੁਤ ਸੋਹਣਾ ਮਾਰਕਿੰਗ ਆ ਤੇ ਪੈਰਾਂ ਦੀ ਮਾਰਕਿੰਗ ਤੁਸੀਂ ਦੇਖ ਸਕਦੇ ਹੋ, ਅਗਲੇ ਬੰਨੇ ਇੱਕ ਦੀ ਟੁੱਡ ਹੋ ਗਈ ਆ, ਬਹੁਤ ਸ਼ਾਨਦਾਰ ਆ। ਤੇ ਇਹਦੇ ਜੇ ਧੁੰਨ ਦੀ ਗੱਲ ਕਰੀਏ, ਧੁੰਨ ਦੇ ਉੱਤੇ ਵੀ ਵੈਟ ਦਾ ਨਿਸ਼ਾਨ ਆ ਤੇ ਪੈਰਾਂ ਦੀ ਮਾਰਕਿੰਗ ਤੁਸੀਂ ਦੇਖ ਸਕਦੇ ਹੋ ਵੀ ਮਗਰਲੇ ਗਿੱਟਿਆਂ ਤੋਂ ਥੋੜ੍ਹੀ ਉੱਤੇ ਤੱਕ ਆ। ਤੇ ਪੂਛ ਵੀ ਇਹਦੀ ਜਿਹੜੀ ਨੀਲੀ ਰਾਵੀ ਦੇ ਮੁਕਾਬਲੇ ਜਿੰਨੀ ਹੋਣੀ ਚਾਹੀਦੀ ਉਨੀ ਆ। ਤੇ ਪਿੱਠ ਪੁੜਾ ਦੀ ਦੇਖ ਸਕਦੇ ਹੋ, ਬਹੁਤ ਕੁਆਲਿਟੀ ਦਾ ਆ। ਤੇ ਇਹ ਝੋਟੀ ਤੁਹਾਨੂੰ ਦੱਸਦੇ ਆ ਵੀ ਇਹ ਸੂਰਜ ਬੁੱਲ ਦੀ ਝੋਟੀ ਆ, ਜਿਹੜੀ ਪਾਕਿਸਤਾਨ ਬਲੱਡ ਲਾਈਨ ਚੋਂ ਇਹ ਬਾਦਲ ਦੇ ਫਾਰਮ 'ਚ ਆਇਆ ਸੀ, ਪ੍ਰਕਾਸ਼ ਸਿੰਘ ਬਾਦਲ, ਉਹ ਲੈ ਕੇ ਆਏ ਸੀ। ਉਸ ਤੋਂ ਬਾਅਦ ਕਈ ਥਾਂ ਵਿਕਿਆ ਇਹ ਬੁੱਲ ਤੇ ਲక్ష్ਮੀ ਡੇਅਰੀ ਫਾਰਮ ਕੋਲ ਵੀ ਇਹ ਬੁੱਲ ਰਿਹਾ ਤੇ ਇੱਕ ਦੋ ਥਾਂ ਹੋਰ ਵੀ ਗਿਆ ਬੁੱਲ ਇਹ। ਤੇ ਝੋਟੀ ਬਹੁਤ ਸ਼ਾਨਦਾਰ ਆ। ਤੇ ਝੋਟੀ ਕਿਹੜੇ ਸੀਮਨ ਤੋਂ ਅੱਗੇ ਗੱਭਣ ਹੈ ਵੀ ਬਾਈ ਤੋਂ ਪੁੱਛਦੇ ਆ। ਬਾਈ, ਇਹ ਝੋਟੀ ਕਿਹੜੇ ਸੀਮਨ ਤੋਂ ਗੱਭਣ ਦੱਸਿਆ ਜੀ? ਇਹ ਡਾਇਮੰਡ ਬੁੱਲ ਤੋਂ ਗੱਭਣ ਹੈ ਜੀ। ਡਾਇਮੰਡ ਬੁੱਲ ਹਰੀਕਲਾ ਆ ਗਿਆ, ਰਸਾਲ ਸਿੰਘ ਦਿਓਲ ਤੇ ਬਾਰਡਰ ਤੇ ਪਿੰਡ ਆ ਵੀ ਬਾਰਡਰ ਬੈਲਟ ਕਹਿ ਸਕਦੇ ਆ। ਤੇ ਬਹੁਤ ਸ਼ਾਨਦਾਰ ਇਹਨਾਂ ਦੇ ਬੁੱਲਾਂ ਨੇ ਰਿਜ਼ਲਟ ਆਉਣਗੇ ਇਹਨਾਂ ਦੇ ਵੀ ਇਹਦੇ ਵਿੱਚ ਜਿਵੇਂ ਹੁਣ ਡਾਇਮੰਡ ਦਾ ਬੁੱਲ ਲੱਗ ਗਿਆ ਸੂਰਜ ਬੁੱਲ 'ਚ, ਤੇ ਇਸ ਤੋਂ ਅੱਗੇ ਵੀ ਇੱਕ ਕੁਆਲਿਟੀ ਦੁੱਧ ਵਾਲੀ ਲਾਈਨ ਚੱਲ ਪਊਗੀ। ਉਮੀਦ ਆ ਵੀ ਝੋਟੀ ਜਿਹੜੀ ਇਹ ਸੂ ਕੇ ਤਕਰੀਬਨ 14-15 ਕਿਲੋ ਦੁੱਧ ਬੱਚਾ ਦੇਣਾ ਚਾਹੀਦਾ ਵੀ ਨਾਰਮਲ 11-12 ਤੇ ਕੱਢੂਗਾ ਬੱਚਾ ਪਹਿਲੇ ਸੂਏ ਸੂਰਜ ਦਾ, ਵੀ ਵੱਧ ਵੀ ਦੇ ਸਕਦਾ ਹੈ ਵੀ ਜਿਵੇਂ ਝੋਟੀ ਇਹੋ ਜਿਹੀ ਬਹੁਤ ਚੰਗੀ ਪਲੀ ਹੋਈ ਆ, ਵਾਧੂ ਦੇ ਸਕਦੀ ਹੈ। ਇਹ ਝੋਟੀ ਤਰਸੇਮ ਸਿੰਘ ਸਨ ਆਫ ਪਾਲ ਸਿੰਘ, ਪਿੰਡ ਜੰਗੀਆਣਾ, ਜ਼ਿਲ੍ਹਾ ਬਰਨਾਲਾ 'ਚ ਖੜੀ ਆ। ਤੇ ਇਹ ਵੇਚਣ ਵਾਸਤੇ ਨਹੀਂਗਾ, ਬਸ ਤੁਹਾਨੂੰ ਕੁਆਲਿਟੀ ਵਿਖਾ ਰਹੇ ਹਾਂ। ਜਿਵੇਂ ਕਿਸੇ ਭਰਾ ਨੇ ਕੋਈ ਸੀਮਨ ਭਰਾਉਣਾ ਆ, ਤੁਸੀਂ ਇਹ ਤੋਂ ਜੱਜਮੈਂਟ ਕਰਕੇ ਵੀ ਸੀਮਨ ਭਰਾ ਸਕਦੇ ਹੋ ਤੇ ਅੱਗੇ ਨਸਲ ਸੁਧਾਰ ਸਕਦੇ ਹੋ ਜੀ। ਤੁਹਾਨੂੰ ਬੈਕ ਤੋਂ ਘੁੰਮ ਕੇ ਵਿਖਾ ਦਿੰਦੇ ਆ ਝੋਟੀ ਦੁਬਾਰੇ ਫੇਰ ਕਰੀ। ਤੇ ਜਿਹੜੇ ਵੀਰ ਪੇਜ ਨਾਲ ਨਵੇਂ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਵੀ ਜਿਹੜੇ ਯੋਗ ਵੀਰ ਆ ਵੀ ਇਹੋ ਜਿਹੇ ਝੋਟੀਆਂ ਨਾਲ ਵੇਖ ਕੇ ਤੇ ਕੁਆਲਿਟੀ ਵੇਖ ਕੇ ਸੀਮਨ ਭਰਾ ਸਕਣ। ਧੰਨਵਾਦ ਜੀ।